ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ 4 ਟਰੈਕਟਰ ਵਿਕਾਊ ਆ, ਇੱਕ ਬੋਲੈਰੋ ਕਾਰ ਤੇ ਇੱਕ ਲਿਫਟ ਵਾਲੀ ਟਰਾਲੀ, 11 ਫੁੱਟੀ ਟਰਾਲੀ ਲਿਫਟ ਵਾਲੀ ਵਿਕਾਊ ਲੈ ਕੇ ਆਏ ਆ। ਸਾਰੇ ਭਰਾ ਦੇਖ ਲਓ ਬਾਈ, 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਬਾਈ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ। ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਦਾ ਨੰਬਰ ਆ। ਉੱਪਰਲੇ ਨੰਬਰ ਤੇ ਆਪਦੀਆਂ ਫੋਟੋਆਂ ਭੇਜ ਦਿਆ ਕਰੋ, ਸਾਰਾ ਆਪਦਾ ਐਡਰੈਸ ਤੇ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ। ਕਿਸੇ ਭਰਾ ਨੇ ਕੋਈ ਮਸ਼ੀਨਰੀ ਵੇਚਣੀ ਹੋਵੇ। ਤੇ ਆਪਣੇ ਚੈਨਲ ਨਾਲ ਜਿਹੜੇ ਭਰਾ ਬਈ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਚੈਨਲ ਬਾਈ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਆਹ ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਜੌਹਨਡੀਅਰ 5203, ਕਿਸੇ ਵੀਰ ਭਰਾ ਨੇ ਬਾਈ ਜੌਹਨਡੀਅਰ ਟਰੈਕਟਰ ਲੈਣਾ ਹੋਵੇ 52 3 ਤੇ 2006 ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਰੈਕਟਰ ਦੇ ਬਾਈ 50-60 ਪੈਸੇ ਟਾਇਰ ਪਏ ਆ। ਕਿਸੇ ਵੀਰ ਭਰਾ ਨੇ ਬਈ ਜੌਹਨਡੀਅਰ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਮੇਰੇ ਘਰੋਂ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਈ, ਸਾਰੇ ਪਾਸੋਂ ਮੇਰਾ ਜੌਹਨਡੀਅਰ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਗਿੱਦੜਬਾਹਾ, ਗਿੱਦੜਬਾਹਾ ਏਰੀਏ ਦੇ ਵਿੱਚ ਵੀ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2,72,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ ਜੌਹਨਡੀਅਰ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਜੌਹਨਡੀਅਰ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਜੌਹਨਡੀਅਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਯੋਵੋ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਯੋਵੋ ਲੈਣਾ ਹੋਵੇ ਤੇ 2021 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਯੋਵੋ ਤੇ ਏਰੀਆ ਮੋਗਾ, ਮੋਗੇ ਏਰੀਏ 'ਚ ਬਈ ਟਰੈਕਟਰ ਖੜਾ। ਕਿਸੇ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 6,40,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਜਮਾਂ ਨਵਾਂ ਟਰੈਕਟਰ ਪਿਆ ਮੇਰਾ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਯੋਵੋ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ 555, ਸਾਰੇ ਭਰਾ ਦੇਖ ਲਓ ਬਾਈ, 2012 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਅਰਜਨ 555 ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰੈਕਟਰ ਖੜਾ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਅਰਜਨ 555 ਤੇ 5,65,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਸੋਹਣਾ, ਪੂਰਾ ਸਾਫ ਆ ਟਰੈਕਟਰ ਬਾਈ ਤੇ ਪੂਰਾ ਸਾਰੇ ਪਾਸੋਂ ਵਧੀਆ ਪਿਆ ਮੇਰਾ ਟਰੈਕਟਰ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਜੌਂਡੀਅਰ ਲੈਣਾ ਹੋਵੇ 50 50, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਜੌਂਡੀਅਰ ਟਰੈਕਟਰ ਲੈਣਾ ਹੋਵੇ 50 50 ਤੇ 2019 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਖੜਾ ਗੰਗਾ ਅਬਲੂਕੀ ਬਾਈ, ਗੰਗਾ ਅਬਲੂਕੀ ਪਿੰਡ ਜ਼ਿਲ੍ਹਾ ਬਠਿੰਡੇ 'ਚ ਪੈਂਦੀ ਆ ਤੇ ਕੋਟਲੀ ਅਬਲੂ ਦੇ ਪਿੰਡ ਨਾਲ ਆ ਤੇ ਗੋਨਿਆਣਾ ਮੰਡੀ ਵੀ ਨੇੜੇ ਪੈਂਦਾ ਤੇ ਜੈਤੋ ਵੀ ਨੇੜੇ ਪੈਂਦਾ। ਕਿਸੇ ਵੀਰ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਜੌਂਡੀਅਰ 50 50 ਤੇ ਇਹ ਖੜਾ ਬਾਈ ਪਿੰਡ ਗੰਗਾ ਅਬਲੂਕੀ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਬਈ ਪੂਰਾ ਨਵਾਂ ਹੀ ਪਿਆ। ਕਿਸੇ ਵੀਰ ਭਰਾ ਨੇ ਬਾਈ ਜੌਂਡੀਅਰ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ, ਪੂਰਾ ਸੋਹਣਾ, ਪੂਰਾ ਸਾਫ਼ ਪਿਆ ਟਰੈਕਟਰ ਤੇ 5,45,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਬਲੈਰੋ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਬਲੈਰੋ ਕਾਰ ਲੈਣੀ ਹੋਵੇ ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਕਾਰ ਦੇ। ਕਿਸੇ ਵੀਰ ਭਰਾ ਨੇ ਬਈ ਬਲੈਰੋ ਕਾਰ ਲੈਣੀ ਹੋਵੇ ਤੇ ਏਰੀਆ ਬਟਾਲਾ, ਬਟਾਲਾ ਏਰੀਆ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਬਾਈ ਤੇ ਬਟਾਲੇ ਏਰੀਏ 'ਚ ਖੜੀ ਆ ਬਲੈਰੋ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ ਬਲੈਰੋ ਪੂਰੀ ਸਾਫ਼ ਆ, ਪੂਰੀ ਸੋਹਣੀ ਆ ਗੱਡੀ ਬਾਈ, ਸਾਰੇ ਪਾਸੋਂ ਚੈੱਕ ਕਰਕੇ ਮੇਰੀ ਗੱਡੀ ਘਰੋਂ ਲੈ ਜਾਓ ਬਾਈ। ਕਿਸੇ ਵੀ ਭਰਾ ਨੇ ਬਾਈ ਬਲੈਰੋ ਗੱਡੀ ਲੈਣੀ ਹੋਵੇ ਤੇ ਬਾਈ ਕਹਿੰਦਾ ਪੂਰੇ 3 ਲੱਖ ਦੇ ਆਸੇ-ਪਾਸੇ ਮੈਂ ਬਲੈਰੋ ਗੱਡੀ ਬਾਈ ਦੇ ਦੂੰਗਾ। ਕਿਸੇ ਭਰਾ ਨੇ ਬਾਈ ਬਲੈਰੋ ਗੱਡੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਜੈਕੋ ਵਾਲੀ ਟਰਾਲੀ ਆ, 11 6 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ, ਜੈਕੋ ਵਾਲੀ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ ਪੂਰੀ ਵਧੀਆ ਟਰਾਲੀ ਆ ਮੇਰੀ ਵੀ, ਸਾਰੇ ਪਾਸੋਂ ਪੂਰੀ ਵਜਨ ਵਾਲੀ ਆ, ਪੂਰੀ ਭਾਰੀ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਪਿੰਡ ਖੜੀ ਆ ਮਜੀਠਾ, ਪਿੰਡ ਬਾਈ ਮਜੀਠਾ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਮਜੀਠਾ ਤੇ ਮਜੀਠੇ ਪਿੰਡ ਖੜੀ ਆ ਬਾਈ। ਕਿਸੇ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1,35,000 ਦੇ ਆਸੇ-ਪਾਸੇ ਮੈਂ ਟਰਾਲੀ ਬਾਈ ਦੇਊਂਗਾ ਤੇ ਸਾਰੇ ਪਾਸੋਂ ਮੇਰੀ ਟਰਾਲੀ ਪੂਰੀ ਚੈੱਕ ਕਰਕੇ ਮੇਰੇ ਘਰੋਂ ਟਰਾਲੀ ਲੈ ਜਾਓ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਅੱਜ ਦੀਆਂ ਆਪਣੇ ਕੋਲ 6 ਮਸ਼ੀਨਰੀਆਂ ਸੀਗੀਆਂ ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।